ਪਾਗਲੇ ਨੇ ਹਾਂ ਮੈਂ ਤਾਂ ਬਸ ਦੱਸ ਰਿਹਾ ਤੈਨੂੰ ਇਹ ਹੋ ਸਕਦਾ ਹੈ ਕਿ ਤੈਨੂੰ ਭੁੱਲ ਜਾ ਹੂੰ ਹੂੰ ਇਹਨਾਂ ਤੋਂ ਮੈਨੂੰ ਥੋੜੇ ਦੇ ਯਕੀਨ ਆ ਨਾਲੇ ਹਾਂ ਅਨਮੋਲ ਨੂੰ ਜਾ ਕੇ ਖੁਸ਼ਖਬਰੀ ਦੇ ਦੋ ਵਿਆਹ ਦੀ ਚੱਟ ਦੀ ਫਿਰ ਤੈਨੂੰ ਵੀ ਛੱਡ ਦਿੰਨਾ ਤੇ ਨਾਲੇ ਉਹ ਨੂੰ ਜਾ ਕੇ ਖੁਸ਼ਖਬਰੀ ਦੇ ਦੇ ਬਹੁਤ ਵਧੀਆ ਕੀਤਾ ਤੂੰ ਮੈਨੂੰ ਇਹ ਦੱਸ ਕੇ ਤੂੰ ਵਿਆਹ ਕਰਵਾ ਰਿਹਾ ਪ੍ਰਕਾਸ਼ ਪ੍ਰਕਾਸ਼ ਤੈਨੂੰ ਪਤਾ ਹੁੰਦਾ ਕੀਪ ਡਿੰਪਲ ਤੈਨੂੰ ਕਿੰਨਾ ਪਿਆਰ ਕਰਦੀ ਐ ਡਿੰਪਲ ਤੂੰ ਇੱਥੇ ਹਾਂ ਬਸ ਮੈਂ ਤਾਂ ਵੈਸੇ ਹੀ ਤੂੰ ਤੂੰ ਕਿੱਧਰ ਮੈਂ ਤਾਂ ਸ਼ਾਪਿੰਗ ਕਰਨ ਚੱਲੀ ਸੀ ਤੈਨੂੰ ਪਤਾ ਤਾਂ ਹਰ ਵੀ ਇਗਜ਼ਾਮੀ ਐ ਅੱਛਾ ਤੇ ਕੀ ਗੱਲ ਅੱਜ ਕੱਲੀ ਆ ਨਾਲ ਤੇਰੇ ਟੋਨੀ ਨਹੀਂ ਆਇਆ ਨਹੀਂ ਅੱਜ ਮੈਂ ਕੱਲੀ ਹੀ ਆਈ ਆਂ ਹੁਣ ਤਾਂ ਸਭ ਤੋਂ ਭਰੋਸਾ ਹੀ ਉੱਠ ਗਿਆ ਕਿਉਂ ਕੀ ਗੱਲ ਹੋ ਗਈ ਢੋਨੀ ਨੇ ਕੁਝ ਕਿਹਾ ਤੈਨੂੰ ਕੋਈ ਗੱਲ ਹੋ ਗਈ ਆ ਨਾ ਨਾ ਉਹਨੇ ਤਾਂ ਕੁਝ ਨਹੀਂ ਕਿਹਾ ਬਸ ਮੇਰਾ ਬੁਆਏਫਰੈਂਡ ਮੈਨੇ ਧੋਖਾ ਦੇ ਗਿਆ ਬੁਆਏਫਰੈਂਡ ਧੋਖਾ ਦੇ ਗਿਆ ਪਰ ਤੂੰ ਤਾਂ ਅਨਮੋਲ ਨੂੰ ਪਿਆਰ ਕਰਦੀ ਹੈਂ ਨਾ ਡਿੰਪਲ ਤੂੰ ਨਾ ਅਨਮੋਲ ਨੂੰ ਨਾ ਦੱਸੀ ਕਿਉਂਕਿ ਅਨਮੋਲ ਤੋਂ ਪਹਿਲਾਂ ਨਾ ਮੈਂ ਇੱਕ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਸੀ ਅੱਛਾ ਚਲ ਕੋਈ ਗੱਲ ਨਹੀਂ ਮੈਂ ਤਾਂ ਉਹਦੇ ਕੋਲ ਕੋਈ ਗੱਲ ਨਹੀਂ ਕਰਦੀ ਪਰ ਤੂੰ ਮੈਨੂੰ ਦੱਸ ਤਾਂ ਸਹੀ ਗੱਲ ਕੀ ਹੋਈ ਆ ਤੂੰ ਬਹੁਤ ਟੈਨਸ਼ਨ ਦੇ ਵਿੱਚ ਆ ਯਾਰ ਮੈਂ ਤੈਨੂੰ ਕਿਵੇਂ ਦੱਸਾਂ ਤੈਨੂੰ ਪਤਾ ਹੋਣੀ ਮੇਰੇ ਨਾਲੋਂ ਇੱਕ ਮਿੰਟ ਆ ਤੁਸੀਂ ਮੈਨੂੰ ਕਿੱਥੇ ਲਿਆਏ ਤੁਸੀਂ ਤਾਂ ਕਹਿੰਦੇ ਸੀ ਕੈਫੇ ਜਾਣਾ ਉਹ ਸਾਡੇ ਲਈ ਤਾਂ ਇਹੀ ਕੈਫੇ ਆ ਨਾਲੇ ਜਿੱਥੇ ਤੇਰੇ ਵਰਗੀ ਨਾਲ ਹੋਵੇ ਸਾਡਾ ਤਾਂ ਉਹੀ ਕੈਫੇ ਬਣ ਜਾਂਦਾ ਪਰ ਇਹ ਮੋਟਰ ਤੇ ਅਜੀਬ ਜਿਹਾ ਨਹੀਂ ਲੱਗਦਾ ਜੇ ਕਿਸੇ ਨੇ ਦੇਖ ਲਿਆ ਫੇਰ ਉਹ ਜੀਵ ਜਾ ਕਹਾਦਾ ਲੱਗਣਾ ਨਾਲੇ ਆਪਣੀ ਆਪ ਦੀ ਮੋਟਰ ਆ ਤੇ ਸਾਰੇ ਲੋਕ ਵੀ ਆਪਣੀ ਆ ਜਿੱਥੋਂ ਦੀ ਲੰਗੀ ਦਾ ਲੋਕ ਸਲਾਮਾਂ ਕਰਦੇ ਆ ਪਰ ਮੈਨੂੰ ਤਾਂ ਡਰ ਲੱਗਦਾ ਯਾਰ ਜੇ ਕਿਸੇ ਨੇ ਦੇਖ ਲਿਆ ਨਾ ਅਣੀ ਮੇਰੇ ਘਰੇ ਗੱਲ ਵਗ ਜੂਗੀ। ਉਹ ਇਹਦਾ ਵੀ ਹੱਲ ਹੈਗਾ ਆਪਣੇ ਕੋਲੇ। ਆਹ ਦੇਖ ਆਪਣੇ ਮੋਟਰ ਵਾਲਾ ਕਮਰਾ। ਚਲਾ ਜਾ ਅੰਦਰ ਭਾਈ ਕੀ ਗੱਲ ਕਰਦੇ ਆਂ। ਨਹੀਂ ਨਹੀਂ ਮੈਂ ਨਹੀਂ ਜਾਣਾ। ਨਾਲੇ ਮੈਨੂੰ ਤਾਂ ਡਰ ਲੱਗਦਾ। ਨਾਲੇ ਅੰਦਰ ਕਿਉਂ ਬੈਠਣਾ? ਆਜਾ ਆਪਾਂ ਕਿਤੇ ਹੋਰ ਚੱਲਦੇ ਆਂ। ਉਹ ਜੀ ਕਿਤੇ ਹੋਰ ਹੀ ਜਾਣਾ ਹੁੰਦਾ। ਇੱਥੇ ਕੋਲ ਲੈ ਕੇ ਆਉਂਦਾ ਫਿਰ ਤੈਨੂੰ। ਇਹੀ ਜਗ੍ਹਾ ਸੇਫ ਆਪਣੇ ਲਈ। ਚੱਲ। ਮੈਨੂੰ ਕੋਈ ਸਮਝ ਨਹੀਂ। ਬਾਹਰ ਛੱਡ ਮੇਰੀ। ਬਾਹਰ ਛੱਡਣ ਲਈ ਥੋੜੀ ਫੜੀ ਆ। ਛੱਡ। ਛੱਡਾ। ਨਾਗੇਟ ਖਾਓ ਦੇਖੀ ਮੈਂ ਤਾਂ ਘਰੇ ਜਾਣਾਗਾ ਮੈਨੂੰ ਘਰੇ ਜਾਣ ਦੋ ਪਲੀਜ਼ ਵਾਚ ਤਾਂ ਬਾਰੀ ਸੁਣੀ ਲੱਗੀ ਨਹੀਂ ਆ ਤੁਸੀਂ ਗੇਟ ਕਿਉਂ ਬੰਦ ਕੀਤਾ ਮੈਨੂੰ ਦੱਸੋਗੇ ਕੀ ਹੋ ਰਿਹਾ ਹਮ ਔਰ ਤੁਮ ਇੱਕ ਕਮਰੇ ਮੇਂ ਬੰਦ ਹੂੰ ਔਰ ਕਿਆ ਵੀ ਹੋ ਜਾਏ ਮੇਰਾ ਵੀ ਤੁਸੀਂ ਐ ਨਾ ਕਰੋ ਮੈਂ ਤੁਹਾਡੇ ਤੇ ٹرسٹ ਕੀਤਾ ਮੈਨੂੰ ਜਾਣ ਦੋ ਪਲੀਜ਼ ਹਰ ਜਾ ਕ੍ਰਾਫਟ ਦੇ ਦਾ ਫਾਇਦਾ ਚੱਕੀ ਜਾਂਦਾ ਨਾ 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 ਮਿਸ ਹੈ ਨਾ ਕਰੋ ਪੰਜਾਬ ਤੋਂ ਛੱਡੋ ਛੱਡ ਨਹੀਂ

ਮੈਂ ਇਹ ਗੱਲ ਸੋਚ ਰਹੀ ਆ ਤੇਰੇ ਨਾਲ ਇੰਨਾ ਕੁਝ ਹੋ ਗਿਆ ਤੇ ਤੂੰ ਚੁੱਪ ਬੈਠੀ ਰਹੀ ਤੂੰ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਤੂੰ ਐਸਾ ਕਦਮ ਤੈਨੂੰ ਚੱਕਣਾ ਚਾਹੀਦਾ ਸੀ ਜਿਸ ਨਾਲ ਉਹ ਸਾਦਮੀ ਨੂੰ ਸਜ਼ਾ ਮਿਲਦੀ ਡਿੰਪਲ ਤੂੰ ਇੱਕ ਕੁੜੀ ਆ ਤੂੰ ਕੁੜੀ ਦਾ ਦਰਦ ਸਮਝ ਸਕਦੀ ਆ ਕੌਣ ਕੁੜੀ ਆਪਦੀ ਬਦਨਾਮੀ ਆਪ ਕਰਾਉਗੀ ਮੈਂ ਨਹੀਂ ਚਾਹੁੰਦੀ ਇਹ ਗੱਲ ਸਾਰਿਆਂ ਨੂੰ ਪਤਾ ਲੱਗਦੀ ਇਸ ਕਰਕੇ ਇਹ ਗੱਲ ਨੂੰ ਆਪਣੇ ਦਿਲ ਚੀ ਦੱਬ ਕੇ ਰੱਖ ਲਿਆ ਤੂੰ ਪਾਗਲ ਹੋ ਚੁਕੀ ਐ ਨੀਹਾ ਤੂੰ ਇਹ ਗੱਲ ਤਾਂ ਸੋਚ ਲਈ ਕਿ ਵੀ ਤੇਰੀ ਬਦਨਾਮੀ ਨਾ ਹੋਵੇ ਪਰ ਤੂੰ ਇਹ ਗੱਲ ਨਹੀਂ ਸੋਚੀ ਵੀ ਇਹ ਹੀ ਕੁਛ ਕੱਲ ਨੂੰ ਕਿਸੇ ਹੋਰ ਕੁੜੀ ਨਾਲ ਹੋਊਗਾ ਫੇਰ ਤੇ ਉਸ ਤੋਂ ਬਾਅਦ ਕਿਸੇ ਹੋਰ ਨਾਲ ਹੋਤਾ ਐਵੇਂ ਕਰਦਾ ਰਹੂਗਾ ਹੁਣ ਨੂੰ ਸਜ਼ਾ ਕਦੋਂ ਮਿਲੇਗੀ ਇਸ ਕਰਕੇ ਤੈਨੂੰ ਕੋਈ ਕਦਮ ਚੱਕਣਾ ਚਾਹੀਦਾ ਸੀ ਐਦਾ ਚੁੱਪਰੀ ਬੈਠਣਾ ਚਾਹੀਦਾ ਸੀ ਅਸਲ ਦੇ ਵਿੱਚ ਮੈਂ ਤੈਨੂੰ ਇੱਕ ਗੱਲ ਦੱਸਾਂ ਹੈ ਸਾਡੀ ਕੁੜੀਆਂ ਦੀ ਇਹੀ ਕਮੀਆਂ ਸਾਡੇ ਚ ਜਦੋਂ ਅਸੀਂ ਇੰਨਾ ਕੁਛ ਨਾ ਆਪਣੇ ਉੱਤੇ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਚੁੱਪ ਕਰ ਜਾਨੀ ਆ ਅਤਿਆਚਾਰ ਤਾਂ ਆਪਾਂ ਆਪ ਸਹਨੇ ਆ ਲੋਕ ਤਾਂ ਬਾਅਦ ਚ ਕਰਦੇ ਆ ਸਮਝ ਆਈ ਤੈਨੂੰ ਟਿੰਪਲ ਮੇਰੀ ਜ਼ਿੰਦਗੀ ਦਾ ਨਾ ਸਭ ਤੋਂ ਵੱਡੀ ਗਲਤੀ ਸੀ ਇਹ ਪਰ ਇਹ ਗਲਤੀ ਨੂੰ ਨਾ ਹੁਣ ਮੈਂ ਯਾਦ ਵੀ ਨਹੀਂ ਕਰਨਾ ਚਾਹੁੰਦੀ ਇਹਨੂੰ ਮੈਂ ਭਰਉਣ ਦੇ ਵਿੱਚ ਹੀ ਬਸ ਹੁਣ ਇਦਾਂ ਕਿ ਇਹਨੂੰ ਮੈਂ ਭੁੱਲ ਜਾ ਫਿਰ ਕਦੇ ਯਾਦ ਹੀ ਨਾ ਆਵੇ ਮੈਂ ਚਾਹੁੰਨੀ ਆ ਕਿ ਤੂੰ ਇਹ ਸਭ ਕੁਝ ਬੋਲ ਜੇ ਤੇ ਰੱਬ ਕਰੇ ਤੇਰੇ ਨਾਲ ਕਦੇ ਵੀ ਨਾ ਇਹ ਸਭ ਹੋਵੇ ਅੱਗੇ ਪਰ ਤੂੰ ਫਿਰ ਵੀ ਆਪਣੇ ਆਪ ਨੂੰ ਤਾਕਤਵਰ ਬਣਾ ਸਮਝ ਆਈ ਤੈਨੂੰ ਹਾਂ ਤੇ ਚਲ ਤੇ ਮੈਨੂੰ ਐ ਦੱਸ ਤੂੰ ਹੁਣ ਅਨਮੋਲ ਨਾਲ ਹੀ ਰਹਨੀ ਆ ਨਹੀਂ ਅਨਮੋਲ ਨਾਲ ਮੈਂ ਪਹਿਲਾਂ ਰਹਿੰਦੀ ਸੀ ਫਿਰ ਉਸ ਤੋਂ ਬਾਅਦ ਮੇਰੀ ਪ੍ਰਮੋਸ਼ਨ ਕਿਤੇ ਹੋਰ ਹੋ ਗਈ ਇਸ ਕਰਕੇ ਹੁਣ ਮੈਂ ਉੱਥੇ ਰਹਨੀ ਆ ਚਲ ਚੰਗਾ ਤੈਨੂੰ ਤੇਰੀ ਮੈਰਿਡ ਲਾਈਫ ਮੁਬਾਰਕ ਹੋਵੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਸੋਣੀ ਹੋਵੇ। ਹਾਂ। ਬਾਕੀ ਮੇਰੀ ਗੱਲ ਸੁਣ। ਕਦੇ ਵੀ ਕਿਸੇ ਨਾਲ ਚੀਜ਼ ਤੋਂ ਡਰੀ ਨਾ। ਕਿਉਂਕਿ ਇੱਕ ਕੁੜੀ ਨੂੰ ਬਹੁਤ ਮਜ਼ਬੂਤ ਹੋ ਕੇ ਰਹਿਣਾ ਪੈਂਦਾ ਆ। ਇਹ ਜਿਹੜੇ ਦਰਿੰਦੇ ਨੇ ਨਾ ਇਹ ਕੁੜੀਆਂ ਨੂੰ ਕਿਸੇ ਵੀ ਕਿਸੇ ਵੀ ਤਰੀਕੇ ਨਾਲ ਛੱਡਦੇ ਨਹੀਂ ਹੈਗੇ। ਕਿਸੇ ਵੀ ਰੂਪ ਤੇ ਆ ਕੇ ਇਹ ਆਪਣੇ ਤੇ ਹਮਲਾ ਕਰ ਦਿੰਦੇ ਨੇ। ਆਪਾਂ ਨੂੰ ਹਰ ਟਾਈਮ ਸਤਰਕਾ ਰਹਿਣਾ ਚਾਹੀਦਾ ਆ। ਸਮਝ ਆਈ? ਬਸ ਸਿੰਪਲ। ਮੇਰੀ ਇੱਕ ਵਾਰ ਤਾਂ ਜ਼ਿੰਦਗੀ ਬਰਬਾਦ ਹੋਈ ਗਈ। ਮੈਂ ਦੁਬਾਰਾ ਇਹ ਨਹੀਂ ਕਰਨਾ ਚਾਹੁੰਦੀ ਹੈਗੀ ਨਵੀਂ ਸ਼ੁਰੂਆਤ ਕੀਤੀ ਹੈ ਜ਼ਿੰਦਗੀ ਦੀ ਅਸ ਇਦਾਂ ਕਿ ਹੁਣ ਅੱਗੇ ਵਧੀਆ ਹੀ ਹੋਵੇ ਜੋ ਕੁਝ ਹੋਵੇ ਕੁਝ ਮਾੜਾ ਨਾ ਹੋਵੇ ਮੇਰੇ ਨਾਲ ਕੁਝ ਨਹੀਂ ਹੁੰਦਾ ਰੱਬ ਤੇ ਭਰੋਸਾ ਰੱਖ ਤੇ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਜੀ ਚੰਗਾ ਓਕੇ ਬਾਏ ਠੀਕ ਉਹਨੇ ਹਾਂ ਓ ਯਾਰ ਇੰਨੀ ਰਾਤ ਹੋਈ ਪਈ ਐ ਤੂੰ ਹਜੇ ਤੱਕ ਸੁੱਤੀ ਕਿਉਂ ਨਹੀਂ ਤੁਸੀਂ ਵੀ ਤਾਂ ਨਹੀਂ ਸੁੱਤੇ ਨਾਲੇ ਮੇਰਾ ਕੀ ਆ ਮੈਂ ਤਾਂ ਪਤਾ ਨਹੀਂ ਕਿੰਨੀਆਂ ਕਰਾਤਾਂ ਜਾ ਕੇ ਕੱਟੀਆਂ ਨੇ ਓ ਯਾਰ ਉਹ ਗੱਲਾਂ ਛੱਡ ਤੇਰੇ ਤੇ ਕੋਈ ਡਿਪਰੈਸ਼ਨ ਆ ਇਸ ਕੰਮ ਦਾ ਤੂੰ ਜੇ ਨਾ ਵੀ ਕਰੇਂਗੀ ਫੇਰ ਕੀ ਹੋਜੂ ਮੈਂ ਆਪੇ ਕਰ ਲੂਗਾ ਤੂੰ ਮੈਨੂੰ ਫੜਾਏ ਕੰਮ ਆਪੇ ਕਰ ਲੂ ਚੱਲ ਮੈਰੀ ਛੱਡੋ ਤੁਸੀਂ ਕਿਉਂ ਨਹੀਂ ਸੁੱਤੇ ਹੈਗੇ ਓ ਯਾਰ ਮੈਨੂੰ ਤਾਂ ਨਾ ਕਈ ਦਿਨਾਂ ਤੋਂ ਨੀਂਦ ਹੀ ਨਹੀਂ ਆਉਂਦੀ ਪਤਾ ਨਹੀਂ ਕੀ ਹੋ ਗਿਆ ਜੇ ਤੁਸੀਂ ਸੋਵੋਗੇ ਨਹੀਂ ਤਾਂ ਤੁਸੀਂ ਬਿਮਾਰ ਹੋ ਜਾਓਗੇ ਉਹ ਯਾਰ ਕਿਤੇ ਨਹੀਂ ਬਿਮਾਰ ਹੁੰਦਾ ਮੈਂ ਆਪੇ ਦਵਾਈ ਲੈ ਲੂ ਆਹ ਕੰਮ ਤੂੰ ਮੈਨੂੰ ਫੜਾ ਮੈਨੂੰ ਕਰ ਲੈਂਦੇ ਤੂੰ ਐ ਕਰ ਤੂੰ ਚੁੱਪ ਕਰਕੇ ਸੌ ਜਾ ਮੈਂ ਆਪੇ ਕਰ ਲੂ ਇਹ ਕੰਮ ਲੈ ਮੇਰਾ ਇਹ ਕੰਮ ਬਹੁਤ ਜ਼ਰੂਰੀ ਆ ਮੈਂ ਇਹ ਕੰਮ ਕਰਕੇ ਨਾ ਆਪੇ ਸੌਜੋ ਪਹਿਲਾਂ ਚਲੋ ਤੁਸੀਂ ਤੁਸੀਂ ਜਾ ਕੇ ਸੋਵੋ ਉਹ ਗੁਰੂ ਸੌਜੂਗਾ ਮੰਨ ਲਈਦੀ ਹੁੰਦੀ ਆ ਚਲੋ ਮਾਰਦੀ ਨਹੀਂ ਨਾ ਸਮਾ ਕੇ ਹਟੇ ਚਲੋ ਚਲੋ ਆਜੋ ਜਰਾ ਕੰਮ ਵੀ ਕਿਤੇ ਦਾ ਪਿਆ ਸੀ ਇਹ ਵੀ ਨਿਵੇਟ ਦਿੰਨਾ ਯਾਰ ਨਹੀਂ ਆ ਵੀ ਬਹੁਤ ਟੈਨਸ਼ਨ ਲੈਂਦੀ ਆ ਮਨੂ ਮੈਂ ਕਿਹਾ ਵੀ ਤੇਰਾ ਕੰਮ ਹੀ ਮੈਂ ਕਰ ਦਿਆ ਕਰੂੰ। ਉਹ ਕਿਹੜਾ ਸੁਣਦੀ ਆ ਕਿਸੇ ਦੀ। ਚਲ ਕੋਈ ਨਾ। ਅੱਜ ਵੀ ਕਹੂੰਗਾ ਨੀ। ਅਨਮੋਲ ਰੋਟੀ ਕੁਰੁੰਦੀ ਬਣਾਈ ਪਈ ਆ। ਖਾਣੀ ਨਹੀਂ ਹੈਗੀ। ਓਏ ਕੋਈ ਨਹੀਂ ਗੁਰੂ ਖਾ ਲੂੰਗਾ ਰੋਟੀ। ਆ ਮੇਰਾ ਕੰਮ ਪਿਆ ਸੀ। ਮੈਂ ਕਿਹਾ ਚੱਲ ਪਹਿਲਾਂ ਮੈਂ ਕੰਮ ਕਰ ਲਾਂ। ਨਾ ਤਾਂ ਤੁਸੀਂ ਟੈਂਸਰ ਸੌਣੇ। ਨਾ ਤੁਸੀਂ ਟੈਂਸਰ ਰੋਟੀ ਖਾਣੇ। ਬਿਮਾਰ ਹੋਣਾ ਤੁਸੀਂ। ਓਏ ਹੁਣ ਫਿਰ ਮੈਂ ਕੀ ਕਰਾਂ? ਨਾ ਤਾਂ ਮੈਨੂੰ ਭੁੱਖ ਲੱਗਦੀ ਐ। ਨਾ ਨੀਂਦ ਆਉਂਦੀ ਐ। ਮੈਂ ਕਿੱਧਰ ਜਾਵਾਂ? ਤੁਸੀਂ ਆਪਣਾ ਧਿਆਨ ਨਹੀਂ ਰੱਖ ਸਕਦੇ ਹੈਗੇ। ਉਹ ਜਦੋਂ ਤੂੰ ਹੈਗੀ ਆ ਧਿਆਨ ਰੱਖਣ ਵਾਲੀ ਫਿਰ ਮੈਨੂੰ ਕੀ ਲੋੜ ਆ ਧਿਆਨ ਰੱਖਣ ਦੀ ਗੱਲ ਤਾਂ ਰੋਮੈਂਟਿਕ ਹੋਣਾ ਜ਼ਰੂਰੀ ਆ ਉਹ ਮੈਂ ਤਾਂ ਕੰਮ ਕਰਦਾ ਸੀ ਮੈਂ ਕਿਹਾ ਚੱਲ ਕੰਮ ਕਰਕੇ ਰੋਟੀ ਕਾ ਲੂੰਗਾ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਹੈ ਕਿ ਤੁਸੀਂ ਆਪ ਦਾ ਧਿਆਨ ਰੱਖਦੇ ਕਿਉਂ ਨਹੀਂ ਮੈਨੂੰ ਹਰ ਗੱਲ ਤੇ ਨਾ ਐਂ ਕਹਿੰਦਾ ਪੈਂਦਾ ਆਹ ਕਰ ਲਓ ਆਹ ਕਰ ਲਓ ਤੂੰ ਆਪਣੀ ਯਾਦ ਨਹੀਂ ਰੱਖਦਾ ਮੇਰੀ ਗੱਲ ਸੁਣ ਤੂੰ ਖਾੜੀ ਕਿੱਦਾਂ ਰੋਟੀ ਨਾ ਮੈਂ ਨਹੀਂ ਖਾਂਦੀ ਫਿਰ ਮੈਨੂੰ ਕਹੀ ਜਾਨੀ ਆ ਆਪ ਤੂੰ ਰੋਟੀ ਨਹੀਂ ਖਾਂਦੀ ਦੇਖੀ ਡੱਕੇ ਵਰਗੀ ਹੋਈ ਪਈ ਐ ਕੁੜੀਆਂ ਨਾ ਪਤਲੀਆਂ ਹੀ ਸੋਹਣੀਆਂ ਲੱਗਦੀਆਂ ਨੇ ਹੁਣ ਜੇ ਮੈਂ ਮੋਟੀ ਹੋ ਗਈ ਨਾ ਫਿਰ ਤੁਸੀ ਪਤਾ ਕੀ ਕਹਿਣਾ ਮੋਟੀ ਉਹ ਕੁੜੀਆਂ ਮੋਟੀਆਂ ਹੀ ਸੋਹਣੀਆਂ ਲੱਗਦੀਆਂ ਹੁਣ ਤੂੰ ਦੇਖ ਲੈ ਦੇਖੀ ਲੈ ਉਹੀ 흘ਲੀ ਜੰਨੀ ਆ ਕੋਈ ਖਾਇਆ ਪੀਆ ਕਰ ਮਾੜਾ ਮੋਟਾ ਹੁਣ ਜੋ ਤੁਸੀ ਮੈਨੂੰ ਐਂ ਕਰੋਗੇ ਤਾਂ ਮੈਂ ਹਿੱਲੂਗੀ ਨਾ ਮੈਨੂੰ ਕਰਕੇ ਦੇਖਣਾ ਜਾਵਾਂ ਨਹੀਂ ਹੁੰਦਾ ਤੁਸੀ ਜੰਝਮ ਵਾਲੇ ਮੁੰਡੇ ਮੈਂ ਤਾਂ ਮੈਂ ਹੀ ਕਹਿੰਨਾ ਤੂੰ ਵੀ ਆਉਦਾ ਧਿਆਨ ਰੱਖਿਆ ਕਰ ਮੇਰੀ ਇੰਨੀ ਫਿਕਰ ਨਾ ਕਰਿਆ ਕਰ ਕੋਈ ਨਹੀਂ ਮੈਨੂੰ ਤਾਂ ਥੋੜਾ ਨਾ ਪਿਆਰੀ ਇਨਾਂ ਹੋ ਗਿਆ ਔਖੀ ਨਹੀਂ ਲੱਗਦੀ ਕੀ ਕਹਣਾ ਇਹ ਤਾਂ ਹੈ ਯਾਰ ਪਿਆਰ ਮੈਨੂੰ ਵੀ ਜ਼ਿੰਦਗੀ 'ਚ ਨਾ ਪਹਿਲੀ ਵਾਰ ਸੱਚੀ ਰਸਦਾਨਾ ਮੈਂ ਇੰਨਾ ਕਰੀਬ ਕਦੇ ਕਿਸੇ ਦੇ ਨਹੀਂ ਜਿੰਨਾ ਕਰੀਬ ਮੈਂ ਤੁਹਾਡੇ ਹੋਈ ਨਹੀਂ ਯਾਰ ਤੂੰ ਮੇਰਾ ਬਹੁਤ ਧਿਆਨ ਰੱਖਦੀ ਹੈ ਪਰ ਆਪਣਾ ਇਸ ਦੁਨੀਆ ਤੇ ਇਥੇ ਹੈ ਹੀ ਕੌਣ ਤੈਨੂੰ ਹੀ ਪਤਾ ਤੂੰ ਵੀ ਇਕੱਲੀ ਆ ਮੈਂ ਵੀ ਇਕੱਲਾ ਮੈਨੂੰ ਨਾ ਤੁਸੀਂ ਉਦੋਂ ਇੰਨੇ ਵਧੀਆ ਲੱਗਦੇ ਹੋ ਜਦੋਂ ਤੁਸੀਂ ਮੇਰੇ ਨਾਲ ਹਰ ਦੁੱਖ ਸੁੱਖ ਚ ਨਾਲ ਖੜ ਜਾਂਦੇ ਹੋ ਲੈ ਤੇਰੇ ਨਹੀਂ ਦੁੱਖ ਸੁੱਖ ਚ ਨਾਲ ਖੜੂੰਗਾ ਤਾਂ ਹੋਰ ਕਿਹਦੇ ਖੜੂੰਗਾ ਪਾਗਲੀ ਆ ਤੂੰ ਵੀ ਯਾਰ ਬਸ ਮੇਰੇ ਲਈ ਇੰਨਾ ਬਹੁਤ ਆ ਬਸ ਕਦੇ ਨਾ ਮੇਰਾ ਸਾਥ ਨਾ ਛੱਡਿਆ ਮੈਨੂੰ ਥੋੜਾ ਤਾਂ ਉਮੀਦਾਂ ਬਹੁਤ ਨੇ ਉਹ ਨਹੀਂ ਛੱਡਦਾ ਮੇਰੇ ਤੇ ਭਰੋਸਾ ਰੱਖ ਐਵੇਂ ਨਾ ਫਿਕਰ ਕਰਿਆ ਕਰ ਤੂੰ ਐਂ ਕਰ ਰੋਟੀ ਪਾਲਾ ਕੋਈ ਨਹੀਂ ਆ ਥੋੜਾ ਜਿਹਾ ਕੰਮ ਐ ਇਹ ਨਿਮੇੜਦਾ ਤੈਨੂੰ ਪਤਾ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਐਨਾ ਬੋਝ ਕਿਉਂ ਲੈਨੇ ਹੋ ਦਿਮਾਗ ਤੇ ਤੁਸੀਂ ਉਹ ਫਿਰ ਹੋਰ ਕਰਾਂ ਵੀ ਕੀ ਅਗਲੇ ਸੈਲਰੀ ਵੀ 60000 ਰੁਪਏ ਦਿੰਦੇ ਐ ਫਿਰ ਤੁਸੀਂ ਮੈਨੂੰ ਦੱਸ ਦੇ ਕਰੋ ਨਾ ਆਪਾਂ ਹਾਫ ਆਫ ਕਰ ਲੇਗੇ ਮੈਂ ਤਾਂ ਸਗੋਂ ਇਹ ਸੋਚਦਾ ਸੀ ਵੀ ਤੇਲ ਵਾਲਾ ਕੰਮ ਵੀ ਮੈਂ ਕਰ ਦਿਆ ਕਰਾਂ ਬੱਸ ਗੁਰੂ ਆਪਦੇ ਕੰਮ ਤੋਂ ਤਾਂ ਫੇਲ ਨਹੀਂ ਮਿਲਦੀ ਮੇਰਾ ਕੰਮ ਕਿੱਥੇ ਕਰੋਗੇ ਚੱਲ ਕੋਈ ਗੱਲ ਨਹੀਂ ਤੂੰ ਐਂ ਕਰ ਰੋਟੀ ਪਾਲਾ ਮੈਂ ਥੋੜਾ ਜਿਹਾ ਕੰਮ ਆ ਇਹ ਨਵੇੜ ਦਾ ਫਿਰ ਇਕੱਠੇ ਬਹਿ ਕੇ ਖਾਂਦੇ ਆਪਾਂ ਠੀਕ ਆ ਮੈਂ ਕਿਤੇ ਗਰਮ ਕਰ ਦਿਆਂ ਠੰਡੀ ਨਾ ਹੋ ਜਾਏ ਪਈ ਨਹੀਂ ਹੁੰਦੀ ਮੈਂ ਥੋੜਾ ਜਿਹਾ ਹੀ ਰਹਿ ਗਿਆ ਮੈਂ ਨਵੇੜ ਦਾ ਠੀਕ ਆ ਹਾਂ ਤੂੰ ਕਰ ਲੈਣ ਬਾਲੀ ਫਿਕਰ ਕਰਦੀ ਏ ਚੱਲ ਕੋਈ ਤਾਂ ਹੈਗਾ ਮੇਰੀ ਜ਼ਿੰਦਗੀ 'ਚ ਜਿਹੜਾ ਮੇਰੀ ਇੰਨੀ ਫਿਕਰ ਕਰਦਾ ਕੀ ਕਰਾਂ ਯਾਰ ਕੀ ਕਿ ਹੋ ਰਿਹਾ ਕਮਲੇ ਨੂੰ ਗੇੜੇ ਕੱਢੀ ਜਾਂਦੇ ਕੀ ਹੋਇਆ ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ ਮੈਨੂੰ ਐ ਲੱਗਦਾ ਨੇ ਹਾ ਵੀ ਜਿਵੇਂ ਮੈਨੂੰ ਪਿਆਰ ਹੋ ਗਿਆ ਹੁੰਦਾ ਪਿਆਰ ਕੀ ਹੋ ਗਿਆ ਤੁਹਾਨੂੰ ਦਿਮਾਗ ਤਾਂ ਠੀਕ ਹੈ ਨਾ ਕੋ ਯਾਰ ਸੌਣਾ ਨੀਂਦ ਨਹੀਂ ਆਉਂਦੀ ਜੇ ਕੁਝ ਖਾਣਾ ਤਾਂ ਭੁੱਖ ਨਹੀਂ ਲੱਗਦੀ ਸੱਚੀ ਯਾਰ ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਬਾਜ਼ਾਰ ਵਗ ਜਾਣਾ ਜਾ ਕੇ ਲੇਡੀ ਸ਼ਾਪ ਤੇ ਖੜ ਜਾਣਾ ਤੇ ਕੁਝ ਨਾ ਕੋ ਖਰੀਦਣ ਲੱਗ ਜਾਣਾ ਤੇ ਅੱਜ ਤਾਂ ਮੈਂ ਕੁਝ ਨਾ ਕੁਝ ਲੈ ਆਇਆ ਤੇਰੇ ਵਾਸਤੇ ਇਹ ਗੱਲ ਕਾ ਮੈਨੂੰ ਲੱਗਦਾ ਨਾ ਤੁਹਾਨੂੰ ਨੀਂਦ ਦੀ ਜ਼ਰੂਰਤ ਹੈ ਜਾ ਕੇ ਸੋ ਜਾਓ ਰੈਸਟ ਕਰ ਲਓ ਜਾ ਓਏ ਨਹੀਂ ਆ ਦੇਖ ਮੈਂ ਤੇਰੇ ਵਾਸਤੇ ਕੁਝ ਲੈ ਕੇ ਓਏ ਇੱਕ ਮਿੰਟ ਗੱਲ ਤਾਂ ਸੁਣ ਲੈ ਮੇਰੀ ਆ ਦੇਖ ਇਹ ਪਤਾ ਕੀ ਆ ਇਹ ਆ ਮੰਗਲ ਸੂਤਰ ਮੰਗਲ ਸੂਤਰ ਅਪਣਾਉਣ ਵਾਲੀ ਚੀਜ਼ ਆ ਇਹਨੂੰ 7 ਮੋਤੀਆਂ ਚ ਪਤਾ ਕਿਉਂ ਪਰੋਇਆ ਜਾਂਦਾ ਕਿ 7 ਜਨਮਾਂ ਦਾ ਸਾਥ ਰਹੇ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਮੈਂ ਕਦੇ ਸੋਚਿਆ ਵੀ ਨਹੀਂ ਸੀ 7 ਜਨਮ ਤਾਂ ਦੂਰ ਮੈਂ ਤਾਂ ਤੁਹਾਡੇ ਨਾਲ 7 ਸਦੀਆਂ ਤੱਕ ਰਹਿਣ ਲਈ ਤਿਆਰ ਆਂ ਸੱਚੀ ਨੇਹਾ ਮੈਂ ਵੀ ਯਾਰ ਤੈਨੂੰ ਬਹੁਤ ਪਿਆਰ ਕਰਦਾ ਤੂੰ ਕਦੇ ਮੈਨੂੰ ਛੱਡ ਕੇ ਨਾ ਜਾਈ ਬਸ ਆਪਣਾ ਸਾਥ ਨਾਲ ਐਦਾਂ ਹੀ ਬਣੇ ਰਹੇ ਹੋਰ ਮੈਨੂੰ ਕੁਝ ਵੀ ਨਹੀਂ ਚਾਹੀਦਾ ਸਹੀ ਗੱਲ ਆ ਬਸ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰ ਜੇ ਕੋਈ ਗੱਲ ਹੁੰਦੀ ਆ ਤਾਂ ਮੈਨੂੰ ਦੱਸ ਦਿਆ ਕਰ ਤੁਹਾਡੇ ਹੁੰਦੇ ਉਹ ਵੀ ਮੈਨੂੰ ਟੈਨਸ਼ਨ ਇਹ ਕਦੇ ਹੋ ਸਕਦਾ ਹਾਂ ਇਹ ਤਾਂ ਹੈ ਆ ਰੱਖ ਮੰਗਲ ਸੂਤਰ ਸਾਮਕੇ ਰੱਖੀ ਇਹ ਆਪਣੇ ਕੰਮ ਆਊਗਾ ਚਲ ਆ ਜਾ ਰੋਟੀ ਬਣਾ ਦੇ ਯਾਰ ਬਹੁਤ ਭੁੱਖ ਲੱਗੀ ਪਈ ਤੁਸੀਂ ਬੈਠਾ ਅੰਦਰ ਮੈਂ ਬਣਾਉਂਦੀ ਹਾਂ ਹਾਂ ਲਿਆ ਫਟਾਫਟ ਨੇਹਾ ਹਾਂਜੀ ਤੂੰ ਕਿੱਥੇ ਜਾਨੀ ਆ ਸਵੇਰੇ ਸਵੇਰੇ ਬੈਗ ਪੈਕ ਕਰੀ ਆਨੀ ਆ ਉਹ ਮੈਂ ਨਾ ਤੁਹਾਨੂੰ ਦੱਸਣਾ ਭੁੱਲ ਗਈ ਨਾ ਜਦੋਂ ਮੇਰੀ ਯਾਦ ਸੀ ਉਹ ਤੁਸੀਂ ਸੁੱਤੇ ਪਏ ਸੀ ਮੈਂ ਕਿ ਤੁਹਾਡੀ ਨੀਂਦ ਕਿਉਂ ਖਰਾਬ ਕਰਨੀ ਆ ਉਹ ਲੈ ਤੂੰ ਮੇਰੇ ਘਰ ਵਾਲੀ ਆ ਤੂੰ ਮੈਨੂੰ ਉਠਾ ਸਕਦੀ ਆ ਠਾਇਆ ਕਿਉਂ ਨਹੀਂ ਤੂੰ ਮੈਨੂੰ ਮੈਨੂੰ ਐਸੀ ਤੁਹਾਡੀ ਨੀਂਦ ਖਰਾਬ ਹੋ ਜਾ ਗੁਰੂ ਤਾਂ ਕਰਕੇ ਕੋਈ ਨਹੀਂ ਨੀਂਦ ਨੂੰ ਦੱਸ ਹੁਣ ਤੂੰ ਮੈਨੂੰ ਐਂ ਦੱਸ ਚੱਲੀ ਕਿੱਥੇ ਆ ਮੇਰੇ ਫਰੈਂਡ ਦੀ ਨਾ ਭੈਣ ਬਿਮਾਰ ਹੈਗੀ ਤਾਂ ਕਰਕੇ ਮੈਂ ਉਹਦੇ ਕੋਲ ਚੱਲੀ ਆਗੀ ਸਵੇਹੀ ਆਜੂਗੀ ਜਲਦੀ ਨੇਹਾ ਤੈਨੂੰ ਪਤਾ ਕੱਲ ਤਾਂ ਹਜੇ ਵਿਆਹ ਹੋਇਆ ਆਪਣਾ ਆਹ ਕਿਹੜੀਆਂ ਗੱਲਾਂ ਕਰੀ ਜਾਨ ਮੈਨੂੰ ਪਤਾ ਕੱਲ ਵਿਆਹ ਹੋਇਆ ਹੋਏਗਾ ਪਰ ਮੇਰਾ ਜਾਣਾ ਜ਼ਰੂਰੀ ਆ ਉਹ ਹੈ ਨਹੀਂ ਨਾ ਵਿਚਾਰੀ ਤਾਂ ਕਰਕੇ ਉਹਨੇ ਮੈਨੂੰ ਕਹਿਤਾ ਕਿ ਤੂੰ ਮੇਰੀ ਭੈਣ ਕੋਲ ਚਲ ਜਾ ਨਹੀਂ ਉਹਨਾਂ ਦੇ ਘਰ ਦੇ ਹੈ ਨਹੀਂਗੇ ਹਸਪੀਟਲ ਚ ਦਾਖਲ ਹੈਗੀ ਉਹ ਉਹ ਯਾਰ ਮੈਂ ਮੰਨਦਾ ਵੀ ਹਸਪਤਾਲ ਚ ਦਾਖਲਾ ਘਰ ਦਾ ਕੋਈ ਤਾਂ ਹੋਊ ਆ ਜੀ ਉਹਦੇ ਕੋਲੇ ਯਾਰ ਜੇ ਉਹਦੇ ਕੋਲੇ ਕੋਈ ਹੁੰਦਾ ਫਿਰ ਉਹ ਮੈਨੂੰ ਕਹਿੰਦੀ ਹੁਣ ਤੂੰ ਮੈਨੂੰ ਕੱਲੇ ਨੂੰ ਛੱਡ ਕੇ ਜਾਏਂਗੀ ਹਜੇ ਕੱਲ ਵਿਆਹ ਹੋਇਆ ਹੈ ਸਵੇਰ ਆਜੂੰਗੀ ਜਲਦੀ ਆਈ ਨਾ ਕਰਿਆ ਕਰੋ ਤੁਸੀਂ ਗੱਲ ਮੰਨ ਲਿਆ ਕਰੋ ਯਾਰ ਹੋਰ ਮੈਂ ਹੁਣ ਕੀ ਕਰਾਂ ਤੈਨੂੰ ਹੀ ਪਤਾ ਮੈਂ ਕੱਲਾਂ ਪਹਿਲਾਂ ਤਾਂ ਇੱਥੇ ਡਿੰਪਲ ਹੈਗੀ ਸੀ ਮੈਨੂੰ ਰੋਟੀ ਬਾਣੀ ਵੀ ਖਵਾਈ ਜਾਂਦੀ ਸੀ ਹੁਣ ਰੋਟੀ ਬਾਣੀ ਕੌਣ ਖਵਾਊਗਾ ਯਾਰ ਅੱਛਾ ਇੱਕ ਦਿਨ ਤੁਸੀਂ ਰੋਟੀ ਆਪਦੀ ਬਣਾ ਨਹੀਂ ਸਕਦੇ ਓ ਯਾਰ ਮੈਂ ਇੱਥੋਂ ਕਿੱਥੇ ਬਣਦੀ ਆ ਤੂੰ ਵੀ ਨਾ ਹੋਰ ਹੀ ਗੱਲਾਂ ਕਰ ਲੱਗ ਜਾਂਦੀਆਂ ਨਾ ਤਾਂ ਕਿਸੇ ਨੂੰ ਪੁੱਛਦੀਆਂ ਤੇ ਨਾ ਗਿੰਦੀਆਂ ਅੱਛਾ ਹੁਣ ਮੈਂ ਪੁੱਛ ਕੇ ਆ ਹਰ ਕੰਮ ਕਰਿਆ ਕਰੋਗੇ ਓ ਯਾਰ ਪੁੱਛਣਾ ਤਾਂ ਪੈਂਦਾ ਹੀ ਆ ਨਾ ਤੂੰ ਮੈਨੂੰ ਦੱਸ ਤਾਂ ਦਿੰਦੀ ਸ਼ੇਖੜ ਵੀ ਮੈਂ ਕੱਲ ਨੂੰ ਸਵੇਰੇ ਜਾਣਾਗਾ ਮਤਲਬ ਕੀ ਹੁਣ ਤੁਸੀਂ ਮੇਰੇ ਨਾਲ ਲੜਨਾਗਾ ਓ ਚੱਲ ਨਹੀਂ ਲੜਦਾ ਚੱਲ ਕੋਈ ਨਹੀਂ ਮੈਂ ਤੈਨੂੰ ਛੱਡਿਆਉਣਾ ਫਿਰ ਓ ਨਹੀਂ ਗੁਰੂ ਮੈਂ ਆਪੇ ਭੱਗ ਜੂੰਗੀ ਉਵੇਂ ਛੱਡਿਆ ਹੁਣ ਫੇਰ ਏਡੀ ਕਿੱਡੀ ਗੱਲ ਆ ਹਰ ਗੱਲ ਤੇ ਤੁਸੀਂ ਗਰਾਰੀ ਕੇ ਫਸਾਈ ਜਾਂਦੇ ਓਵੇਂ ਤਾਂ ਆਈ ਨਹੀਂ ਸਮਝ ਆਉਂਦੀ ਚੱਲ ਚੰਗਾ ਅੱਡੇ ਤੱਕ ਤਾਂ ਛੱਡਿਆ ਮੈਂ ਆਪੇ ਚਲ ਜੂੰਗੀ ਚੱਲ ਚੰਗਾ ਭੱਗ ਜਾ ਹਾਦੂ ਹੀ ਪਈ ਸੱਚੀ ਗੱਲ ਗੱਲ ਤੇ ਲੱਗਦਾਨੇ ਚੱਲ ਗੇਟ ਤੱਕ ਛੱਡਿਆ ਹੁਣ ਆਜੋ ਓਏ ਹਾਂ ਭਰਾ ਤੇਰੇ ਹੀ ਕੀਤਾ ਸੀਗਾ ਕੰਮ ਗੱਲ ਕੀਤੀ ਸੀਗੀ ਸਰ ਕਹਿੰਦੇ ਇੰਟਰਵਿਊ ਲੈ ਲਾਂਗੇ ਇੰਟਰਵਿਊ ਲੈ ਕੇ ਦੇਖ ਲਾਂਗੇ ਵੀ ਆਪਾਂ ਬੰਦਾ ਰੱਖਣਾ ਜਾਂ ਨਹੀਂ ਕੋਈ ਗੱਲ ਨਹੀਂ ਮੈਂ ਕਰਵਾ ਦੂੰਗਾ ਤੇਰਾ ਕੰਮ ਤੂੰ ਟੈਨਸ਼ਨ ਨਾ ਡੈਂਪਲੋ ਤੂੰ ਤੂੰ ਇੱਥੇ ਕਿਵੇਂ ਬਸ ਵੈਸੀ ਮੇਨ ਕੀ ਹੋ ਗਿਆ ਜੇ ਆਪਣੇ ਰਸਤੇ ਅੱਡ ਹੋ ਗਏ ਰਿਸ਼ਤਾ ਤਾਂ ਨਹੀਂ ਖਤਮ ਹੋਇਆ ਓਏ ਸਾਈਡ 걸 ਕਿਉਂ ਐ ਮੂੰਹ ਬਣਾਇਆ ਤੂੰ ਨੂੰ ਐ ਦੱਸ ਤੂੰ ਇੱਥੇ ਕਿਵੇਂ ਮੈਂ ਤਾਂ ਬਸ ਵੈਸੀ ਜਾਂਦੀ ਸੀ ਇੱਧਰ ਮੈਂ ਤੈਨੂੰ ਐ ਪੁੱਛਦੀ ਸੀ ਅਨਮੋਲ ਕਿ ਨਹੀਂ ਹਾਂ ਮੇਰੇ ਤੋਂ ਨਰਾਜ਼ ਆ ਕੋਈ ਗੱਲ ਹੋ ਗਈ ਮੇਰੇ ਤੋਂ ਗੁੱਸਾ ਆ ਉਹ ਕਿਉਂ ਕੀ ਗੱਲ ਹੋ ਗਈ ਮੈਂ ਸੱਚ ਕਹਿ ਰਹੀ ਆ ਉਹਨਾਂ ਮੈਨੂੰ ਦੇਖ ਕੇ ਬਿਲਕੁਲ ਮੂੰਝਾ ਬਣਾਣ ਲੱਗ ਗਏ ਉਹਨੇ ਮੈਨੂੰ ਬੁਲਾਇਆ ਤੱਕ ਨਹੀਂ ਮੈਨੂੰ ਬੜਾ ਬੈਡ ਫੀਲ ਹੋਇਆ ਉਹ ਤੈਨੂੰ ਕਿੱਥੇ ਮਿਲ ਗਈ ਉਹ ਕੱਲ ਬਠਿੰਡੇ ਦੇ ਹੋਟਲ 'ਚ ਮੈਂ ਤੇ ਸਾਰਾ ਉੱਥੇ ਕਿਸੇ ਕੰਮ ਦੇ ਸਿਲਸਿਲੇ 'ਚ ਗਏ ਸੀਗੇ ਤੇ ਮੈਂ ਨੀਹਾ ਨੂੰ ਹੈਲੋ ਵੀ ਕਹੀ ਪਰ ਨੀਹਾ ਨੇ ਤਾਂ ਇਦਾਂ ਰੀਟ ਕੀਤਾ ਜਿਵੇਂ ਮੈਨੂੰ ਜਾਣਦੀ ਹੀ ਨਹੀਂ ਹੁੰਦੀ ਮੇਰੇ ਲੱਵੇ ਦੀ ਐ ਲੱਗ ਗਈ ਜਿਵੇਂ ਕੁਝ ਹੋਇਆ ਹੀ ਨਹੀਂ ਬਠਿੰਡੇ ਹੋਟਲ ਚ ਓ ਨਾ ਨਾ ਤੈਨੂੰ ਐਵੇਂ ਗਲਤਫਹਿਮੀ ਹੋਈ ਹੋਣੀ ਆ ਓਏ ਉਹ ਤਾਂ ਆਪਦੀ ਭੈਣ ਦੀ ਸਹੇਲੀ ਕੋਲ ਗਈ ਆ ਮੈਂ ਝੂਠ ਨਹੀਂ ਕਹਿ ਰਹੀ ਅਨਮੋਲ ਮੈਂ ਸੱਚ ਕਹਿ ਰਹੀ ਆ ਨਹੀਂ ਹਾਂ ਮੈਨੂੰ ਕੱਲ ਬਠਿੰਡੇ ਹੋਟਲ ਚ ਮਿਲੀ ਐ ਬਠਿੰਡੇ ਹੋਟਲ ਚ ਯਾਰ ਮੈਨੂੰ ਤਾਂ ਕਹਿ ਕੇ ਗਈ ਸੀ ਭੈਣ ਦੀ ਸਹੇਲੀ ਬਿਮਾਰ ਹੈ ਮੈਂ ਮਾ ਉੱਥੇ ਚੱਲੀ ਆ ਮੈਨੂੰ ਨਹੀਂ ਪਤਾ ਉਹ ਤੈਨੂੰ ਕੀ ਕਹਿ ਕੇ ਗਈ ਐ ਪਰ ਮੈਂ ਜੋ ਕੁਝ ਦੇਖਿਆ ਮੈਂ ਤੇਨੂੰ ਸੱਚ ਕਹਿ ਰਹੀ ਆ ਡਿੰਪਲ ਤੇਰੇ ਕੋਲ ਕੋਈ ਪ੍ਰੂਫ ਕੋਈ ਫੋਟੋ ਕੋਈ ਕੁਸ਼ ਕੁਸ਼ ਤਾਂ ਹੋਣਾ ਹੀ ਆ ਤੂੰ ਪਾਗਲ ਮੈਂ ਉਹਦੀ ਫੋਟੋ ਕੀ ਕਰਨੀ ਆ ਆਪਣੇ ਕੋਲ ਤੇਰੇ ਹੀ ਗੱਲ ਪ੍ਰੂਫ ਦੀ ਤੇ ਪ੍ਰੂਫ ਤਾਂ ਫਿਰ ਤੈਨੂੰ ਬਸ ਇੱਕੋ ਚੀਜ਼ ਤੋਂ ਮਿਲ ਸਕਦਾ ਕਿੱਥੋਂ ਜਿਹੜੇ ਉੱਥੇ ਕੈਮਰੇ ਲੱਗੇ ਹੋਏ ਨੇ ਪਰ ਜੇ ਤੂੰ ਕੈਮਰੇ ਦੇਖਣ ਜਾਏਗਾ ਤਾਂ ਉੱਥੇ ਤੇਰੀ ਬਦਨਾਮੀ ਹੈ ਗੱਲ ਤਾਂ ਮੈਂ ਉਹੀ ਕਰਦਾ ਵੀ ਜੇ ਉੱਥੇ ਕੈਮਰੇ ਦੇਖਾਂਗੇ ਬਦਨਾਮੀ ਤਾਂ ਆਪਦੀ ਹੋ ਅਗਲਾ ਆਖੂ ਇਹ ਆਪਦੀ ਘਰ ਵਾਲੀ ਦੀ ਕੈਮਰੇ ਚੈੱਕ ਕਰਾਉਂਦਾ ਫਿਰਦਾ ਵੀ ਕੀ ਕਰਦੀ ਐ ਕੀ ਨਹੀਂ ਕਰਦੀ ਡਿੰਪਲ ਕੀ ਹੋਈ ਜਾਂਦਾ ਮੇਰੇ ਨਾਲ ਇਹ ਮੈਨੂੰ ਇੰਨਾ ਵਿਸ਼ਵਾਸ ਸੀ ਉਹਦੇ ਤੇ ਹੁਣ ਤਾਂ ਮੇਰਾ ਸਾਰਾ ਵਿਸ਼ਵਾਸ ਤੋੜਤਾ ਯਾਰ ਬਠਿੰਡੇ ਹੋਟਲ ਚ ਕਹਿ ਕੇ ਤਾਂ ਮੈਨੂੰ ਇਹ ਗਈ ਆ ਵੀ ਭੈਣ ਦੀ ਸਹੇਲੀ ਬਿਮਾਰ ਹਸਪਤਾਲ ਵੀ ਉਹਦੇ ਕੋਲ ਜਾਨੀ ਆ ਫਿਰ ਉਹ ਤਾਂ ਹੋਟਲ ਚ ਜਾਣ ਦਾ ਕੀ ਮਤਲਬ ਇਹ ਤਾਂ ਮੈਨੂੰ ਵੀ ਨਹੀਂ ਸਮਝ ਆ ਰਹੀ ਪਰ ਜੇ ਹੋਟਲ ਚ ਕਿਸੇ ਕੰਮ ਤੋਂ ਗਈ ਵੀ ਸੀ ਬਟ ਉਹ ਮੈਨੂੰ ਤਾਂ ਨਾ ਅਣਜਾਣ ਬਣਾਉਂਦੀ ਹੈ ਮੈਂ ਮੱਜਤ ਕਿਉਂ ਉਹਨੂੰ ਹੈਲੋ ਹਾਈ ਵੀ ਕੀਤਾ ਸਮਝ ਗਿਆ ਮੈਂ ਤੇਰੀ ਗੱਲ ਤੈਨੂੰ ਤਾਂ ਨਹੀਂ ਬੁਲਾਇਆ ਵੀ ਤੂੰ ਜਾ ਕੇ ਇਹ ਨਮੋਲ ਨੂੰ ਦੱਸੇਂਗੀ ਪਾਸਾ ਵਟ ਕੇ ਲੰਘੀ ਤੇਰੇ ਕੋਲ ਦੀ ਵੀ ਮੈਂ ਨਮੋਲ ਨੂੰ ਕੀ ਕਹਿ ਕੇ ਆਈਆਂ ਤੇ ਤੈਨੂੰ ਮੈਂ ਕੀ ਜਵਾਬ ਦੇਵਾਂਗੀ ਹੁਣ ਪਰ ਕੋਈ ਗੱਲ ਨਹੀਂ ਤੂੰ ਐਂ ਕਰ ਇੱਥੇ ਜ਼ਿਆਦਾ ਟਾਈਮ ਖੜਨਾ ਠੀਕ ਨਹੀਂ ਅਵੇਂ ਲੋਕ ਗੱਲਾਂ ਸੁਣ ਲੈਣਗੇ ਚੱਲ ਮੈਂ ਤੈਨੂੰ ਛੱਡ ਦਿੰਦਾ ਤੇ ਨਾਲੇ ਮੈਂ ਵੀ ਲੰਘ ਜੂਗਾ ਕਰ ਠੀਕ ਹੈ ਆ ਜਾ ਡੈਂਪਲ ਨੇ ਤਾਂ ਮੇਰਾ ਦਿਮਾਗ ਹੀ ਖਰਾਬ ਕਰਤਾ ਯਾਰ ਉਹ ਗੱਲ ਕਹਿ ਕੇ ਫੋਨ ਲਾਉਂਦੇ ਨਹੀਂ ਹਨ ਕੌਨਸ ਤੇ ਚੌਹਾਂਈ ਜਾਂਦਾ ਯਾਰ ਜਿੰਨੀ ਹੱਸੇ ਲੀਕੋਲ ਨਹੀਂ ਗਈ ਤਾਂ ਹੋਰ ਕਿੱਥੇ ਗਈ ਹੈ ਯਾਰ ਕਿਤੇ ਡੈਂਪਲ ਨੂੰ ਭੁਲੇਖਾ ਤਾਂ ਨਹੀਂ ਪੈ ਗਿਆ ਅਨਮੋਲਤਾ ਕਹਿ ਰਹੀ ਸੀ ਕਿ ਨੀਹਾ ਉਹਦੀ ਸਹੀਲੀ ਕਰ ਗਈ ਆ ਤੇ ਫਿਰ ਉਹ ਬਠਿੰਡੇ ਹੋਟਲ ਦੇ ਵਿੱਚ ਕੀ ਕਰਦੀ ਸੀ ਨੀਹਾ ਅਨਮੋਲ ਨੂੰ ਝੂਠ ਬੋਲ ਰਹੀ ਹੈ ਕਿ ਕਿ ਜੋ ਕਸ਼ਮੀਰੀ ਅੱਖਾਂ ਨੇ ਦੇਖਿਆ ਮੇਰੀ ਅੱਖਾਂ ਧੋਖਾ ਨਹੀਂ ਖਾ ਸਕਦੀਆਂ ਹਸਲ ਦੇ ਵਿੱਚ ਨੀਹਾ ਧੋਖਾ ਕਰ ਰਹੀ ਐ ਅਨਮੋਲ ਨਾਲ ਜਦ ਡਿੰਪਲ ਕਿਹੜਾ ਜਵਾਕੜੀ ਐ ਵੀ ਨੀਹਾ ਦਾ ਉਹਨੂੰ ਪਤਾ ਨਹੀਂ ਲੱਗਿਆ ਜਾਂ ਡਿੰਪਲ ਦੀ ਕਿਹੜਾ ਨਿਗਾ ਕਮਜ਼ੋਰ ਐ ਵੀ ਉਹਨੂੰ ਪਛਾਨ ਨਹੀਂ ਸਕੀ ਪਰ ਨੀਹਾ ਤਾਂ ਅਨਮੋਲ ਨੂੰ ਪਿਆਰ ਕਰਦੀ ਆ ਯਾਰ ਤੇ ਉਹਦੀ ਵਾਈਫ ਆ ਹੋ ਭਲਾ ਉਹਨੂੰ ਕਿਵੇਂ ਝੂਠ ਬੋਲ ਸਕਦੀ ਆ ਮੇਰੇ ਤਾਂ ਕੁਝ ਸਮਝ ਹੀ ਨਹੀਂ ਆ ਰਿਹਾ ਅਨਮੋਲ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਵੀ ਉਹ ਬਠਿੰਡੇ ਹੋਟਲ ਚ ਗਈ ਆ ਤੇ ਉਹ ਉੱਥੇ ਘੁੰਮਦੀ ਫਿਰ ਰਹੀ ਆ ਇਹ ਗੱਲ ਕੀ ਐ ਵਿੱਚੋਂ ਨੀਹਾ ਦਾ ਤਾਂ ਫੋਨ ਵੀ ਬੰਦ ਆ ਹੀ ਜਾਂਦਾ ਉਹ ਤਾਂ ਕਹਿੰਦੀ ਸੀ ਅੱਜ ਸ਼ਾਮ ਨੂੰ ਆਜੂ ਉਹਦਾ ਨੰਬਰ ਵੀ ਬੰਦ ਆਉਂਦਾ ਮੈਂ ਵੀ ਕਿੱਡਾ ਕਮਲਾ ਯਾਰ ਆਏ ਨਹੀਂ ਵੀ ਉਹਦੀ ਸਹੇਲੀ ਦਾ ਨੰਬਰ ਤਾਂ ਲੈ ਲੰਦਾ ਹੁਣ ਮੈਂ ਵੀ ਕੀ ਕਰਾਂ ਯਾਰ ਮੈਂ ਤਾਂ ਸੱਚੀ ਦੱਸਾਂ ਅਨਮੋਲ ਨੂੰ ਦੱਸ ਕੇ ਪੰਗਾ ਹੀ ਲੈ ਲਿਆ ਬਿਚਾਰਾ ਕੱਲਾ ਉਹ ਟੈਨਸ਼ਨ 'ਚ ਪਿਆ ਆ ਕੀ ਕਰੂਗਾ ਉਹ ਵੀ ਹੁਣ ਜੇ ਮੈਂ ਨਾ ਹੀ ਦੱਸਦੀ ਤਾਂ ਸਹੀ ਸੀ ਪਰ ਉਹਨੂੰ ਦੱਸਣਾ ਵੀ ਬਹੁਤ ਜ਼ਰੂਰੀ ਸੀਗਾ ਕਿਉਂਕਿ ਮੈਂ ਤਾਂ ਵੈਸੇ ਹੀ ਉਹਦੇ ਨਾਲ ਗੱਲ ਕੀਤੀ ਸੀ ਕਿ ਮੈਨੂੰ ਨੀਹਾ ਮਿਲਿਆ ਥੋਨੇ ਮੈਨੂੰ ਹਾਈ ਹੈਲੋ ਤੱਕ ਵੀ ਨਹੀਂ ਕਿਹਾ ਪਰ ਗੱਲ ਕੁਝ ਹੋ ਰਹੀ ਹੋਈ ਹੈ ਜਦ ਟੈਂਪਲ ਦੀਆਂ ਗੱਲਾਂ ਸੁਣ ਕੇ ਨਾ ਮੈਨੂੰ ਸ਼ੱਕ ਹੋਣ ਲੱਗਿਆ ਨੀਹਾ ਤੇ ਦੰਪਲਿਆ ਝੂਠ ਤਾ ਨਹੀਂ ਬੋਲਦੀ ਪਰ ਉਹ ਮੈਂ ਵੀ ਕੀ ਕਰ ਸਕਦਾ ਉਹਦਾ ਫੋਨ ਵੀ ਬੰਦ ਆ ਜਾਂਦਾ ਨੀਹਾ ਦੀ ਇਹ ਰਿਸਪੌਂਸਿਬਿਲਟੀ ਨਹੀਂ ਬੰਦੀ ਵੀ ਇੱਕ ਵਾਰ ਮੈਂ ਫੋਨ ਕਰਕੇ ਦੱਸਤਾ ਦੇਵਾਂ ਵੀ ਮੈਂ ਕਿੱਥੇ ਆ ਕਦੋਂ ਆਣਾ ਮੈਨੂੰ ਤਾਂ ਨਾ ਇਹ ਸਭ ਕੁਝ ਸੋਚ-ਸੋਚ ਕੇ ਟੈਨਸ਼ਨ ਲੱਗੀ ਹੋਈ ਆ ਵੀ ਕੀ ਬਣੂਗਾ ਇਹਦੇ ਨਾਲ ਜਦੋਂ ਇਹਨੂੰ ਇੰਨਾ ਪਿਆਰ ਕਰਦੀ ਐ ਇਹ ਉਹਨੂੰ ਇੰਨਾ ਪਿਆਰ ਕਰਦਾ ਆਸਤਾ ਕਨਮੋਲ ਨੇ ਨੀਹਾ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖੀ ਤਾ ਫਿਰ ਨੀਹਾ ਉਹਦੇ ਨਾਲ ਝੂਠ ਕਿਉਂ ਕਰ ਰਹੀ ਐ ਇਦਾਂ ਸਹੀ ਨਹੀਂ ਕਰ ਰਹੀ ਉਹ ਪੱਕਾ ਇਹਦੇ 'ਚ ਕੋਈ ਨਾ ਕੋਈ ਤਾਂ ਗੱਲ ਹੈਗੀ ਐ ਜੋਨ ਮੋਲ ਨੂੰ ਪਤਾ ਨਹੀਂ ਲੱਗ ਰਿਆ ਪਰ ਮੈਂ ਵੀ ਕੀ ਕਰਾਂ ਮੈਂ ਤਾਂ ਸੱਸ ਵਾਂ ਕੇ ਬਸ ਗੱਲ ਪੁੱਛੀ ਸੀਗੀ ਮੈਨੂੰ ਕੀ ਪਤਾ ਸੀਗਾ ਕਿ ਉਹ ਇਹਨੂੰ ਝੂਠ ਬੋਲ ਕੇ ਗਈ ਐ ਜੇ ਸੱਚੀ ਮੈਨੂੰ ਪਤਾ ਹੁੰਦਾ ਤਾਂ ਮੈਂ ਇਹਦੇ ਨਾਲ ਕਦੇ ਕੋਈ ਗੱਲ ਵੀ ਨਾ ਕਰਦੀ ਪਰ ਚਲ ਕੋਈਂ ਦੇਖੀ ਜਾਊਗੀ ਹੁਣ ਕੀ ਬਣਦਾ ਆ ਸਾਲਾ ਪਰਸੋਂ ਹਜੇ ਵਿਆਹ ਹੋਇਆ ਤੇ ਕੱਲ ਸਵੇਰੇ ਨੇ ਆਵਦੀ ਸਹੇਲੀ ਗੁਲਬਾਗੀ ਇਹ ਕਿਵੇਂ ਹੋ ਸਕਦਾ ਯਾਰ ਮੈਂ ਸਾਲਾ ਹਫ਼ਤੇ ਦੀਆਂ ਛੁੱਟੀਆਂ ਲਈ ਬੈਠਾ ਸੀ ਅਨਮੋਲ ਨਿਹਾ ਹਾਂਜੀ ਤੂੰ ਸੱਚੀ ਆਪਦੀ ਸਹੇਲੀ ਕੋਲ ਆਈਆਂ ਨਹੀਂ ਸਹੇਲੀ ਦੇ ਨਾ ਬੋਏਫ੍ਰੈਂਡ ਕੋਲ ਆਈਆਂ ਜਦੋਂ ਸਹੇਲੀ ਕੋਲੇ ਗਈ ਸੀ ਸਹੇਲੀ ਕੋਲ ਹੀ ਆਉਂਗੀ ਨਾ ਤੇਰਾ ਫੋਨ ਕਿਉਂ ਬੰਦ ਸੀ ਫਿਰ ਮੇਰੇ ਫੋਨ ਦੀ ਨਾ ਬੈਟਰੀ ਡਾਊਨ ਹੋ ਗਈ ਸੀ ਮੈਂ ਸੋਚਿਆ ਘਰੇ ਤਾਂ ਜਾ ਰਹੀਆਂ ਜਾ ਕੇ ਚਾਰਜ ਲਾ ਲੂੰਗੀ ਸੱਚ ਹਾਂ ਮੈਂ ਤੁਹਾਡੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਈਆਂ ਪਹਿਲਾਂ ਮੇਰੀ ਗੱਲ ਸੁਣ ਰਾਤ ਬਠਿੰਡੇ ਹੋਟਲ 'ਚ ਕੀ ਕਰਦੀ ਸੀ ਮੈਂ ਤੁਸੀਂ ਪਾਗਲ ਹੋ ਗਏ ਮੈਨੂੰ ਤਾਂ ਲੱਗਦਾ ਨਾ ਤੁਹਾਨੂੰ ਭੂਤ ਦਿਖਦਾ ਕਿਉਂ ਮੈਨੂੰ ਕੋ ਭੂਤ ਦਿਖਦਾ ਮੈਨੂੰ ਡਿੰਪਲ ਨੇ ਦੱਸਿਆ ਸਾਰਾ ਕੁਝ ਅੱਛਾ ਤੁਹਾਨੂੰ ਨਹੀਂ ਫਿਰ ਮੈਨੂੰ ਲੱਗਦਾ ਡਿੰਪਲ ਨੂੰ ਭੂਤ ਦਿਖਦਾ ਹਾਂ ਦਿਖਣਾ ਵੀ ਆ ਉਹਦਾ ਪਿਆਰਾ ਦੋਸਤ ਜੋ ਮੈਂ ਉਹ ਤੋਂ ਖੋ ਲਿਆ ਬੇਰ ਆ ਕੇ ਉਹ ਜਿਹੀਆਂ ਗੱਲਾਂ ਕਰਦੀਆਂ ਕਿੱਥੋਂ ਆਈਆਂ ਦੱਸ ਪਾਗਲ ਹੋ ਗਏ ਤੁਸੀਂ ਐਵੇਂ ਬੋਲੀ ਜਾਂਦੇ ਹੋ ਆ ਦੇਖੋ ਮੈਂ ਤੁਹਾਡੇ ਵਾਸਤੇ ਸ਼ਰਟ ਲੈ ਕੇ ਆਈਆਂ ਜਾਓ ਤੁਸੀਂ ਜਲਦੀ ਜਲਦੀ ਜਾ ਕੇ ਚੇਂਜ ਕਰਕੇ ਆਓ ਦਿਖਾਓ ਮੈਨੂੰ ਚਲੋ ਮੈਂ ਵੀ ਅੰਦਰ ਜਾ ਕੇ ਚੇਂਜ ਕਰ ਲਾਂ ਓਕੇ ਬਾਏ ਹੈਲੋ ਫੋਨ ਬੱਜੀ ਗਿਆ ਹੈ। ਹੈਲੋ। ਹਾਂਜੀ। ਕੋਈ ਗੱਲ ਨਹੀਂ, ਮੈਂ ਆਪੇ ਮੰਗਵਾ ਲੂੰਗਾ। ਹਾਂਜੀ ਹਾਂਜੀ ਕੋਈ ਗੱਲ ਨਹੀਂ। ਮੈਂ ਆਪੇ ਬੰਦਾ ਭੇਜ ਕੇ ਮੰਗਵਾ ਲੂੰਗਾ। ਠੀਕ ਹੈ। ਕਿਹਦਾ ਫੋਨ ਸੀ? ਆलो ਛਾ। ਤੂੰ ਮੈਨੂੰ ਝੂਠ ਕੇ ਬੋਲਿਆ। ਤੂੰ ਮੈਨੂੰ ਇਹ ਨਹੀਂ ਕਹਿ ਸਕਦੀ ਸੀ ਵੀ ਮੈਂ ਸ਼ਰਟ ਬਟਿੰਡੇ ਤੋਂ ਖਰੀਦੀ ਆ। ਤੈਨੂੰ ਕੀ ਲੱਗਦਾ ਮੈਨੂੰ ਕੁਝ ਪਤਾ ਨਹੀਂ ਲੱਗਦਾ ਕ੍ਰੈਡਿਟ ਕਾਰ ਕਿੱਥੇ ਤੇਰਾ ਅੰਮੋਲ ਤੁਹਾਨੂੰ ਮੇਰੇ ਤੋਂ ਜ਼ਿਆਦਾ ਲੋਕਾਂ ਤੇ ਯਕੀਨ ਆ ਮੈਨੂੰ ਨਹੀਂ ਸੀ ਪਤਾ ਤੁਸੀਂ ਮੇਰੇ ਤੇ ਯਕੀਨ ਹੀ ਨਹੀਂ ਕਰਦੇ ਨਾਲੇ ਮੈਂ ਤੁਹਾਨੂੰ ਇਹ ਗੱਲ ਕਰਾਂ ਉਹ ਵੀ ਉਹ ਸ਼ੌਟ ਮੈਂ ਬਠਿੰਡੇ ਤੋਂ ਹੀ ਲੈ ਕੇ ਆਈਆਂ ਆਜੋ ਕਹੋ ਦੀ ਜਾ ਦਿਮਾਗਰਾਵ ਕਰਕੇ ਰੱਖਤਾ